ਚਮਨਜੀਤ ਸਿੰਘ ਨੇ ਔਰ ਸਾਡੇ ਰਵਿੰਦਰ ਜੀ, ਇਹਨਾਂ ਨੇ ਸਾਰੇ ਇੱਕ ਅਰੇਂਜਮੈਂਟ ਕੀਤਾ ਹੈ। ਨੋਟਬੁੱਕ ਕਰਮ ਸਿੰਘ ਸੀਨੀਅਰ ਕਰਮ ਸਿੰਘ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ, ਉੱਥੇ ਇਹ ਵੰਡੀਆਂ ਗਈਆਂ ਨੇ ਔਰ ਉਹਦੇ ਚ ਬੱਚਿਆਂ ਨੂੰ ਇਹਨਾਂ ਨੇ ਲੋੜਵੰਦਾਂ ਨੂੰ ਜਿਹੜੀਆਂ ਬੁੱਕਸ ਨੇ ਉਹ ਸਾਰਿਆਂ ਨੂੰ ਦਿੱਤੀਆਂ ਨੇ। ਔਰ ਉਹਦੇ ਨਾਲ ਦੇ ਜਿਹੜਾ ਸਕੂਲ ਹੈ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋਣੇ ਕਿ ਉੱਪਰ ਕਮਰੇ ਜਿਹੜੇ ਇਨਕੰਪਲੀਟ ਨੇ, ਕਿਉਂਕਿ ਗ੍ਰਾਂਟ ਆਈ ਸੀ ਸਮਗਰਾ ਦੇ ਤਹਿਤ ਵੀਹ ਲੱਖ ਰੁਪਏ, ਪਰ ਸਰਕਾਰ ਨੇ ਪਤਾ ਨਹੀਂ ਕੀ ਪਾਲਿਸੀ ਹੈ, ਗ੍ਰਾਂਟ ਵਿੱਚੋਂ ਵਾਪਸ ਲੈ ਕੇ ਕਮਰੇ ਰੁਕੇ ਨੇ। ਹੁਣ ਇਹਨਾਂ ਨੂੰ ਮੈਂ ਕਿਹਾ ਕਿ ਕੰਪਲੀਟ ਕਰਾ ਕੇ ਦਵਾਂਗੇ। ਮੇਰਾ ਮੰਨਣਾ ਹੈ ਵਿੱਦਿਆ ਦਾ ਦਾਨ ਸਭ ਤੋਂ ਉੱਤਮ ਦਾਨ ਹੈ ਤੇ ਸਾਡਾ ਖਾਸ ਕਰ ਜਿਹੜੇ ਅਸੀਂ ਪੋਲੀਟੀਕਲ ਬੰਦੇ ਆ ਜਾਂ ਜਿਨ੍ਹਾਂ ਕੋਲ ਕੋਈ ਸਰਮਾਇਆ ਆ, ਉਹਨਾਂ ਨੂੰ ਵੱਧ ਤੋਂ ਵੱਧ ਜੇ ਧਿਆਨ ਦੇਣ ਦੀ ਲੋੜ ਹੈ, ਉਹ ਵਿੱਦਿਆ ਤੇ ਦੇਣ ਦੀ ਲੋੜ ਹੈ। ਜੇ ਵਿੱਦਿਆ ਠੀਕ ਹੋ ਜਾਊਗੀ, ਸਭ ਕੁਝ ਠੀਕ ਹੋ ਜਾਣਾ। ਸੋ ਮੈਂ ਜਾਇਆ, ਮੈਨੂੰ ਪਤਾ ਲੱਗਾ ਕਿ ਕਮਰੇ ਦਾ ਕੰਮ ਰੁਕਿਆ, ਸੋ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਗ੍ਰਾਂਟ ਮੈਂ ਭੇਜਦਾ ਹੁਣ ਇਮੀਡੀਏਟਲੀ ਜਦੋਂ ਵੀ ਆ ਗਈ, ਔਰ ਇਮੀਡੀਏਟਲੀ ਸਭ ਤੋਂ ਪਹਿਲਾਂ ਇਹ ਸਕੂਲ ਦਾ ਕੰਮ ਕੰਪਲੀਟ ਕਰਾਵਾਂਗੇ ਆਪਾਂ, ਤਾਂ ਕਿ ਇਹ ਬੱਚਿਆਂ ਦਾ ਭਵਿੱਖ ਆ। ਮੈਂ ਦੇਖ ਰਿਹਾ ਹੁਣ ਬਰਸਾਤ ਕਰਕੇ, ਕਿਉਂਕਿ ਉੱਤੇ ਕੰਮ ਵਿੱਚ ਹੀ ਰੁਕਿਆ, ਕਮਰਿਆਂ ਦੀ ਸਿਲਣ ਆ ਗਈ ਆ। ਸੋ ਉਹਦੇ ਨਾਲ ਜਿਹੜਾ ਸਟਾਫ ਹੈ ਜਾਂ ਡੀਓ ਸਾਹਿਬ ਨੇ, ਇਹਨਾਂ ਸਾਰਿਆਂ ਨਾਲ ਵੀ ਗੱਲਬਾਤ ਕੀਤੀ ਹੈ। ਕਿ ਨਾਲ ਪਹਿਲ ਸਕੂਲ ਹੈ ਸਾਡੇ, ਉਹਨੂੰ ਗ੍ਰਾਂਟ ਨਹੀਂ ਆ ਰਹੀ ਡੇਢ ਸਾਲ ਦੀ ਪਿਛਲੇ, ਔਰ ਬੜੀ ਮੁਸ਼ਕਲ ਹੈ ਕਿਉਂਕਿ ਸਾਰੇ ਸਪੈਸ਼ਲ ਚਾਈਲਡ ਨੇ ਉਹਦੇ ਚ, ਔਰ ਉਹਨਾਂ ਬੱਚਿਆਂ ਨੇ ਓਲੰਪਿਕ ਤੱਕ ਮੈਡਲ ਜਿਹੜੇ ਆਪਣੇ ਜਿੱਤੇ ਨੇ, ਪਰ ਸਰਕਾਰ ਦਾ ਨਾ ਪੱਖੀ ਰਵੱਈਆ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ, ਉਹਨਾਂ ਨੂੰ ਚਿੱਠੀ ਵੀ ਲਿਖੂੰਗਾ ਕਿ ਤੁਰੰਤ ਡੀ ਸਾਹਿਬ ਨੂੰ ਕਹਿ ਕੇ ਇੱਕ ਮੀਟਿੰਗ ਬੁਲਾ ਕੇ ਸਰਕਾਰ ਦੇ ਧਿਆਨ ਚ ਲਾਉਣ ਕਿ ਬੱਚੇ ਸਪੈਸ਼ਲ ਚਾਈਲਡ, ਉਹਨਾਂ ਦਾ ਵੀ ਅਧਿਕਾਰ ਉਨਾ ਹੀ ਹੈ, ਉਹਨਾਂ ਨੂੰ ਗ੍ਰਾਂਟ ਕਿਉਂ ਨਹੀਂ, ਉਹਨਾਂ ਨੂੰ ਗ੍ਰਾਂਟ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਉਹ ਸਕੂਲ ਬੰਦ ਹੋਣ ਦੇ ਕਿਨਾਰੇ ਆ ਗਏ। ਇੱਕ ਸੌ ਅਠੱਤੀ ਬੱਚੇ ਨੇ ਔਰ ਮਾਂ-ਬਾਪ ਵੀ ਖੁਸ਼ ਨੇ ਔਰ ਬਹੁਤ ਵਧੀਆ ਉਹ ਸਕੂਲ ਇੱਥੇ ਚੱਲ ਰਿਹਾ ਔਰ ਬੱਚਿਆਂ ਦੀ ਪੜ੍ਹਾਈ ਵੀ ਉਹਦੀ ਠੀਕ ਹੈ। ਸੋ ਮੈਂ ਉਹਦੇ ਤੇ ਵੀ ਜਿਹੜੀ ਲੋੜ ਪਏਗੀ, ਉਹਨਾਂ ਦੀ ਮਦਦ ਵੀ ਕੀਤੀ ਜਾਏਗੀ।
ਵੱਲੋਂ ਇਨੀਸ਼ੀਏਟਿਵ ਲਿਆ ਸੀ ਦਿਆ ਫਾਊਂਡੇਸ਼ਨ, ਪੰਜ ਸੱਤ ਸਾਲ ਤੋਂ ਅਸੀਂ ਚਲਾ ਰਹੇ ਹਾਂ ਤੇ ਸਾਨੂੰ ਲੱਗਦਾ ਸੀ ਵੀ ਇਹ ਸਕੂਲਾਂ ਦੇ ਵਿੱਚ ਨੀਡ ਹੈ ਨੋਟਬੁੱਕਸ ਦੀ। ਅਸੀਂ ਇੱਕ ਲੱਖ ਕਾਪੀ ਦਾ ਇਨੀਸ਼ੀਏਟਿਵ ਲਿਆ ਸੀ ਤੇ ਉਹਦੇ ਸੱਤਰ ਦੇ ਸਕੂਲ ਆਲਮੋਸਟ ਅਸੀਂ ਕਵਰ ਕਰ ਲਏ ਆ। ਆ ਲਾਸਟ ਪ੍ਰੋਗਰਾਮ ਵਿੱਚ ਕਰਮਪੁਰਾ ਸਕੂਲ ਆ ਰਣਜੀਤ ਐਵਨਿਊ ਦੇ ਵਿੱਚ ਰੱਖਿਆ ਸੀ ਤੇ ਜਿਹਦੇ ਵਿੱਚ ਐਮਪੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਵੀ ਤੁਸੀਂ ਆਓ, ਤੇ ਆ ਜੈਦੀਪ ਸਰ, ਹੋਰ ਵੀ ਮਤਲਬ ਜਿਹੜੇ ਸਾਡੇ ਨੀਅਰ ਐਂਡ ਡੀਅਰ ਜਿਹੜੀ ਸਾਡੀ ਸਪੋਰਟ ਕਰਦੇ ਆ, ਐਨਜੀਓ ਚ ਡੋਨਰ ਆ, ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਓ ਐਨਜੀਓ ਚ ਸਾਡੀ ਤੇ ਇਹਦੇ ਵਿੱਚ ਇਨੀਸ਼ੀਏਟਿਵ ਅਸੀਂ ਲਿਆ ਬੜਾ ਵਧੀਆ ਤੇ ਤੁਸੀਂ ਆਓ।
ਅੱਜ ਤੱਕ ਕਿੰਨੀਆਂ ਕਿਤਾਬਾਂ ਵੰਡ ਚੁੱਕੇ ਹੋ?
ਇਹ ਇੱਕ ਲੱਖ ਕਵਰ ਹੋ ਗਿਆ ਟੋਟਲ। ਇੱਕ ਲੱਖ ਇਨੀਸ਼ੀਏਟਿਵ ਜੋ ਅਸੀਂ ਲਿਆ ਸੀ, ਜੋ ਟਾਰਗੇਟ ਸੀ ਸਾਡਾ, ਉਹ ਮਿਸ਼ਨ ਪੂਰਾ ਹੋ ਗਿਆ। ਜਿਹੜੇ ਵੀ ਸਕੂਲ ਰਹਿ ਗਏ ਆ, ਪੈਂਡਿੰਗ ਆ, ਜਿਹੜੇ ਸਾਡੇ ਕੋਲ ਸਕੂਲ ਨਹੀਂ ਕਵਰ ਹੋ ਗਏ, ਉਹਨਾਂ ਅਸੀਂ ਸੌਰੀ ਫੀਲ ਕਰਦੇ ਆ। ਨੈਕਸਟ ਈਅਰ ਅਸੀਂ ਜ਼ਰੂਰ ਉਹ ਪ੍ਰਾਇਓਰਟੀ ਤੇ ਸਕੂਲ ਉਹ ਕਵਰ ਕਰਾਂਗੇ ਅਸੀਂ।
ਇੱਕ ਲੱਖ ਕਿਤਾਬਾਂ ਵੰਡਣ ਦਾ ਟੀਚਾ ਕਿਵੇਂ ਮਨ ਚ ਆਇਆ?
ਇੱਕ ਲੱਖ ਪਤਾ ਕਿ ਹਰ ਸਕੂਲ 'ਚ ਨੀਡ ਆ। ਜਿਸ ਤਰ੍ਹਾਂ ਔਜਲਾ ਸਾਹਿਬ ਨੇ, ਐਮਪੀ ਸਾਹਿਬ ਨੇ ਕਿਹਾ ਵੀ ਐਜੂਕੇਸ਼ਨ is must, education ਸਾਡੀ ਪ੍ਰਾਇਓਰਟੀ ਤੇ ਹੋਣੀ ਚਾਹੀਦੀ ਆ। ਹਰ ਸਕੂਲ, ਜਿਸ ਤਰ੍ਹਾਂ ਅਟਾਰੀ ਬਾਰਡਰ ਦੇ ਲਾਗੇ ਅਸੀਂ ਵੇਖਿਆ ਆ, ਉੱਥੇ ਬਹੁਤ ਨੀਡ ਆ। ਚੁਗਾਵੇਂ ਦੇ ਲਾਗੇ ਵੇਖਿਆ, ਉੱਥੇ ਬਹੁਤ ਨੀਡ ਆ। ਮਜੀਠਾ, ਹਰ ਜਗ੍ਹਾ ਮਤਲਬ ਨੋਟਬੁੱਕਸ, ਕਿਉਂਕਿ ਜਿਹੜੀਆਂ ਬੁੱਕਸ ਹੁੰਦੀਆਂ ਸਕੂਲ ਮਤਲਬ ਸਰਕਾਰ ਵੱਲੋਂ ਪ੍ਰੋਵਾਈਡ ਕਰਾ ਦਿੱਤੀਆਂ ਜਾਂਦੀਆਂ। ਜਿਹੜੀਆਂ ਨੋਟਬੁੱਕਸ ਉਹ ਬੱਚੇ ਆਪ ਖੁਦ ਬਾਈ ਕਰਦੇ ਆ, ਕਈ ਕਰ ਲੈਂਦੇ ਆ, ਕਈ ਮਤਲਬ ਪਿੱਛੋਂ ਬੈਕ ਸਪੋਰਟ ਨਹੀਂ ਹੁੰਦੀ ਪੇਰੈਂਟਸ ਦੀ, ਨਹੀਂ ਲੈ ਸਕਦੇ। ਇਸ ਕਰਕੇ ਹੀ ਨੋਟਬੁੱਕਸ ਨੂੰ ਇਨੀਸ਼ੀਏਟਿਵ ਲਿਆ ਵੀ ਇਹ ਜ਼ਰੂਰ ਨੋਟਬੁੱਕਸ ਅਸੀਂ ਦੇਣੀਆਂ ਆ ਬੱਚਿਆਂ ਨੂੰ।
ਇਹ ਲੰਗਰ ਹੀ ਹੈ ਜੀ ਇਹ ਵਾਲਾ?
ਅ, ਬਿਲਕੁਲ ਜੀ ਬਿਲਕੁਲ, ਤੇਰਾਂ ਤੇਰਾਂ ਗੁਰੂ ਨਾਨਕ ਸਾਹਿਬ ਵਾਲਾ ਲੰਗਰ ਲੰਗਰ ਹੈ ਤੇਰਾਂ ਤੇਰਾਂ। ਚਮਨਦੀਪ ਸਿੰਘ ਮੇਰਾ ਨਾਮ।